ਲਓ ਵੀ ਮਿੱਤਰੋ, ਸਹੁਰਿਆਂ ਦੀ ਕੁੜੀ ਕਹਿੰਦੀ ਚੰਦ ਤਾਰੇ ਬਾਅਦ ਚ ਤੋੜੀ ਸਿੰਘਾ ਭਾਈ, ਮੇਰੇ ਨਾਲ ਪਹਿਲੋਂ ਬੱਚੇ ਵਾਸਤੇ ਅਮੂਲ ਬਟਰ ਕੂਕੀਜ਼ ਦੀਆਂ ਪਿਓਰ ਬਟਰ ਕੂਕੀਜ਼ ਬਣਾ ਕੇ ਦੇ। ਮੈਂ ਕਿਹਾ ਚੱਲ ਭਗਵਾਨ ਨੇ ਆਪਾਂ ਚੱਲੀਏ, ਆਹੀ ਕੰਮ ਕਰਦੇ ਆਂ। ਫਿਰ ਆਪਾਂ ਧਰਮਿੰਦਰ ਦੀ ਘਰ ਵਾਲੀ ਹੇਮਾ ਮਾਲਿਨੀ ਦੀ ਮਸ਼ਹੂਰੀ ਕਰਦੀ ਕੈਂਟ ਮਸ਼ੀਨ ਨੂੰ ਘੀ ਕੀ ਕਰਾ ਕੇ ਉਹਦੇ ਵਿੱਚ ਮੱਖਣ ਤੇ ਖੰਡ ਦਾ ਐਨ ਮਿਕਸਚਰ ਵਧੀਆ ਜਿਹਾ ਬਣਾ ਕੇ ਮੁੜ ਕੇ ਉਹ 'ਚ ਪਾਇਆ ਪਚੱਤਰ ਪਰਸੈਂਟ ਆਟਾ ਤੇ ਪੱਚੀ ਪਰਸੈਂਟ ਮੈਦਾ, ਕਿਉਂਕਿ ਕੁਕੀਜ਼ ਅਸੀਂ ਆਟੇ ਵਾਲੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਹੋਈਆਂ ਸੀ। ਆਪਣੇ ਕਸਟਮਰਾਂ ਨੂੰ ਵੀ ਆਪਾਂ ਇਹੀ ਕੁਕੀਜ਼ ਦੇਈਦੀਆਂ ਸੀ, ਪਰ ਉਹ ਕਹਿੰਦੇ ਸੀ ਇੰਨਾ ਪਿਓਰ ਬਟਰ ਭਾਈ ਸਾਨੂੰ ਪਚਦਾ ਨਹੀਂ, ਸਾਨੂੰ ਚੂਹੇ ਵਾਲੀਆਂ ਬੇਕਰੀਆਂ ਦੀ ਖਾਣੀਆਂ ਨੇ। ਇਸ ਲਈ ਆਪਾਂ ਕਸਟਮਰਾਂ ਲਈ ਬਣਾਉਣੀਆਂ ਤਾਂ ਬੰਦ ਕਰਤੀਆਂ, ਪਰ ਆਪਣੇ ਲਈ ਬਣਾਉਣੀਆਂ ਆਪਾਂ ਜਾਰੀ ਰੱਖੀਆਂ, ਕਿਉਂਕਿ ਬੱਚਿਆਂ ਦੀਆਂ ਇਹ ਫੇਵਰੇਟ ਨੇ। ਨਾਲੇ ਗੰਦਮੰਦ ਬਾਹਰੋਂ ਖਵਾਉਣ ਨਾਲੋਂ ਘਰੇ ਜੇ ਚੀਜ਼ ਬਣ ਜੇ ਤੇ ਉਹਦੇ ਨਾਲ ਦੀ ਰੀਸ ਹੀ ਨਹੀਂ। ਸਿੰਘਣੀ ਵੀ ਖੁਸ਼, ਮੈਂ ਵੀ ਖੁਸ਼, ਬੱਚੇ ਵੀ ਖੁਸ਼, ਸਾਰੇ ਹੀ ਖੁਸ਼ ਤੇ ਖੁਸ਼ੀਆਂ ਹੀ ਖੁਸ਼ੀਆਂ ਹੁੰਦੀਆਂ ਭਾਈ, ਬਾਬੇ ਨਾਨਕ ਦੀਆਂ ਖੁਸ਼ੀਆਂ। ਤੇ ਜਦੋਂ ਇੰਨੀ ਸ਼ੁੱਧ ਚੀਜ਼ ਬਣੇ ਤਾਂ ਖੁਸ਼ੀ 'ਚ ਮੁੱਛਾਂ ਤੇ ਹੱਥ ਵੱਜ ਹੀ ਜਾਂਦਾ ਫਿਰ ਸਾਡੇ ਕੋਲੋਂ, ਪਰ ਹੱਥ ਧੋ ਕੇ ਹੀ ਬਣਾਈ ਦੀ ਆ ਯਾਰ, ਐਦਾਂ ਨਹੀਂ ਵੀ ਉਹੀ ਹੱਥ ਜੂਠੇ ਮੂਠੇ ਆਪਾਂ ਲਾ ਦਈਏ ਚੀਜ਼ਾਂ ਨੂੰ ਖਾਣ ਪੀਣ ਵਾਲੇ। ਉਹ ਨਾ ਨਾ ਭਾਈ, ਬੜੀ ਸ਼ੁੱਧਤਾ ਦੇ ਨਾਲ, ਬੜੀ ਪਿਓਰਟੀ ਦੇ ਨਾਲ ਆਪਾਂ ਚੀਜ਼ ਬਣਾਉਂਦੇ ਆ, ਬੜੀ ਜ਼ਿੰਮੇਵਾਰੀ ਦੇ ਨਾਲ ਆਪ ਵੀ ਖਾਈ ਦੀਆਂ, ਆਪਣੇ ਕਸਟਮਰ ਨੂੰ ਵੀ ਛਕਾਈ ਦੀਆਂ ਨੇ। ਤੇ ਆਹ ਹੋ ਗਈਆਂ ਆਪਣੀਆਂ ਅਮੂਲ ਬਟਰ ਵਾਲੀਆਂ ਕੁਕੀਜ਼ ਤਿਆਰ। ਆਓ ਭਾਈ, ਜਿਹਨੇ ਛਕਣਾ ਪਿਆਰ ਨਾਲ।